ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਸਵਾਗਤ ਹੈ ਸੰਗਤ ਜੀ ਤੁਹਾਡਾ ਅੱਜ ਦੀ ਇਸ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਾਂਗੇ ਔਰੰਗਜ਼ੇਬ ਤੇ ਕੀਤੇ ਗਏ ਸਿੱਖਾਂ ਵੱਲੋਂ ਤਿੰਨ ਹਮਲਿਆਂ ਬਾਰੇ ਗੱਲਬਾਤ। ਤਾਂ ਸੰਗਤ ਜੀ, ਵੀਡੀਓ ਨੂੰ ਪੂਰਾ ਦੇਖਣਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਨਾਲ ਕੌਮ 'ਚ ਇੱਕ ਨਵੀਂ ਜਾਨ ਆ ਗਈ ਸੀ। ਬੁਜ਼ਦਿਲ ਵੀ ਸ਼ੇਰਦਿਲ ਹੋ ਗਏ। ਜਿਸ ਔਰੰਗਜ਼ੇਬ ਦੇ ਸਾਹਮਣੇ ਕੋਈ ਸਿਰ ਨਹੀਂ ਸੀ ਚੁੱਕ ਸਕਦਾ, ਉੱਚੀ ਬੋਲ ਨਹੀਂ ਸੀ ਸਕਦਾ, ਉਸ ਬਾਦਸ਼ਾਹ ਔਰੰਗਜ਼ੇਬ ਤੇ ਦਿੱਲੀ ਰਾਜਧਾਨੀ ਵਿੱਚ ਹੀ ਕਈ ਵਾਰ ਹਮਲੇ ਹੋਏ। ਇੱਕ ਵਾਰ ਜਾਮਾ ਮਸਜਿਦ 'ਚ ਨਮਾਜ਼ ਪੜ੍ਹਨ ਤੋਂ ਬਾਅਦ ਔਰੰਗਜ਼ੇਬ ਜਦੋਂ ਘੋੜੇ ਤੇ ਸਵਾਰ ਹੋਣ ਲੱਗਾ ਤਾਂ ਇੱਕ ਸਿੱਖ ਨੇ ਕਿਰਪਾਨ ਨਾਲ ਹਮਲਾ ਕਰ ਦਿੱਤਾ। ਸਿਪਾਹੀਆਂ ਫੜ ਲਿਆ, ਨਹੀਂ ਤੇ ਪਾਪੀ ਦਾ ਉੱਥੇ ਕੰਮ ਨਿਬੜ ਜਾਣਾ ਸੀ। ਇੱਕ ਅਹਿਲਕਾਰ ਦੀ ਉਂਗਲ ਕੱਟੀ ਗਈ ਸੀ। ਇੱਕ ਦਿਨ ਬਾਦਸ਼ਾਹ ਦੀ ਸਵਾਰੀ ਚਾਂਦਨੀ ਚੌਕ 'ਚੋਂ ਲੰਘ ਰਹੀ ਸੀ ਤਾਂ ਇੱਕ ਸਿੱਖ ਵੱਲੋਂ ਦੂਰੋਂ ਮੁਗਾਤਾ ਡੰਡਾ ਮਾਰਿਆ, ਜੋ ਬਾਦਸ਼ਾਹੀ ਛਤਰ ਨੂੰ ਜਾ ਕੇ ਵੱਜਾ। ਸਿੱਖ ਨੂੰ ਸਿਪਾਹੀਆਂ ਨੇ ਕੈਦ ਕਰ ਲਿਆ। ਇੱਕ ਦਿਨ ਫਿਰ ਬਾਦਸ਼ਾਹ ਸੈਰ ਕਰਦਿਆਂ ਕਿਸ਼ਤੀ ਤੋਂ ਉਤਰ ਰਿਹਾ ਸੀ ਤਾਂ ਇੱਕ ਸਿੱਖ ਵੱਲੋਂ ਦੋ ਇੱਟਾਂ ਮਾਰੀਆਂ। ਇੱਕ ਬਿਲਕੁਲ ਨੇੜੇ ਵੱਜੀ, ਪਰ ਨਿਸ਼ਾਨਾ ਚੁੱਕਣ ਕਰਕੇ ਪਾਪੀ ਫਿਰ ਬਚ ਗਿਆ। ਸਿੱਖ ਨੂੰ ਕੋਤਵਾਲ ਦੇ ਹਵਾਲੇ ਕਰ ਦਿੱਤਾ। ਇਹਨਾਂ ਹਮਲਿਆਂ ਤੋਂ ਔਰੰਗਾ ਇੰਨਾ ਡਰ ਗਿਆ ਕਿ ਉਸ ਨੂੰ ਰਾਤ ਸਮੇਂ ਸੌਣਾ ਵੀ ਔਖਾ ਹੋ ਗਿਆ। ਬੁੜਬੁੜਾਉਂਦਾ ਤੇ ਘਬਰਾ ਕੇ ਉੱਠ ਪੈਂਦਾ। ਔਰੰਗ ਜਬ ਮਹਿਲ ਮੇ ਸੋਵੇ, ਡਰ ਡਰ ਉੱਠੇ ਵਿਆਕੁਲ ਹੋਵੇ। ਪ੍ਰਾਚੀਨ ਪੰਥ ਪ੍ਰਕਾਸ਼ ਇਹ ਵੀ ਲਿਖਿਆ ਮਿਲਦਾ ਹੈ ਕਿ ਜਿਸ ਕਾਜੀ ਨੇ ਤਿੰਨ ਸਿੱਖਾਂ ਭਾਈ ਮਤੀ ਦਾਸ, ਸਤੀ ਦਾਸ ਤੇ ਦਿਆਲਾ ਜੀ ਤੇ ਸਤਿਗੁਰੂ ਤੇਗ ਬਹਾਦਰ ਜੀ ਵਿਰੁੱਧ ਫਤਵੇ ਜਾਰੀ ਕੀਤੇ ਸੀ, ਉਹ ਕਾਜੀ ਅਬਦੁੱਲਾ ਬਿਮਾਰ ਹੋ ਗਿਆ। 15-16 ਦਿਨਾਂ ਬਾਅਦ ਤੜਫ ਤੜਫ ਕੇ ਨਰਕਾਂ ਨੂੰ ਤੁਰ ਗਿਆ। ਉਰਦੂ ਦਾ ਕਵੀ ਸਹੀ ਕਹਿੰਦਾ ਹੈ, ਸ਼ਹੀਦਾਂ ਦੀ ਸ਼ਹਾਦਤ ਕੌਮ ਨੂੰ ਜ਼ਿੰਦਗੀ ਦਿੰਦੀ ਹੈ ਤੇ ਜਿਉਣਾ ਸਿਖਾਉਂਦੀ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਧੰਨ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਜੈਤਾ ਜੀ, ਭਾਈ ਲੱਖੀ ਸ਼ਾਹ ਜੀ ਹੋਰ ਅਨੇਕਾਂ ਹੀ ਸਭ ਗੁਰੂ ਪਿਆਰਿਆਂ ਨੂੰ ਕੋਟੀ-ਕੋਟੀ ਪ੍ਰਣਾਮ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।